ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸੰਤ ਬਾਬਾ ਨੰਦ ਸਿੰਘ ਜੀ ਫਰਮਾਉਂਦੇ ਸਨ ਕਿ ਜੋ ਵੀ ਪ੍ਰਾਣੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੈ, ਉਸ ਦੇ ਨੇੜੇ ਕੋਈ ਵੀ ਦੁੱਖ ਨਹੀਂ ਆਉਂਦਾ। ਉਹ ਸਦਾ ਹੀ ਸੁਖੀ ਰਹਿੰਦਾ ਹੈ ਅਤੇ ਸਾਰਿਆਂ ਰੋਗਾਂ ਦੀ ਦਵਾ ਕੇਵਲ ਇੱਕੋ ਨਾਮ ਹੀ ਹੈ। ਜੋ ਜਿੰਨੇ ਵੀ ਕੋਈ ਵੱਧ ਤੋਂ ਵੱਧ ਸੁਖਮਨੀ ਸਾਹਿਬ ਜੀ ਦਾ ਪਾਠ ਕਰੇ, ਉਸ ਦਾ ਲੋਕ ਅਤੇ ਪਰਲੋਕ ਸੁਧਰ ਜਾਂਦਾ ਹੈ। ਸ਼ਾਂਤੀ ਦੇ ਪੁੰਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਇਹ ਬਾਣੀ ਰਚ ਕੇ ਸੰਸਾਰ ਦੇ ਸਾਰੇ ਦੁੱਖਾਂ ਦਾ ਇਲਾਜ ਦੱਸਿਆ ਹੈ। ਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਕੇ ਸਾਰੇ ਗ੍ਰਸਤੀਆਂ ਤੇ ਮਹਾਨ ਉਪਕਾਰ ਕੀਤਾ ਹੈ। ਹਰ ਇੱਕ ਬਾਣੀ ਦੀ ਇੱਕ ਇੱਕ ਪੰਕਤੀ ਸੱਚਖੰਡ ਦੀ ਸੜਕ ਹੈ, ਜੋ ਸਿਰਜਣਹਾਰ ਨੂੰ ਮਿਲਣ ਦਾ ਰਸਤਾ ਦੱਸਦੀ ਹੈ। ਆਪ ਜੀ ਦੇ ਨਾਨਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਸ਼੍ਰੀ ਗੁਰੂ ਰਾਮਦਾਸ ਜੀ ਸਨ। ਆਪ ਜੀ ਨੇ ਆਪਣੇ ਨਾਨਕੇ ਗੋਇੰਦਵਾਲ ਵਿੱਚ ਜਨਮ ਲਿਆ। ਉੱਥੇ ਅਜੇ ਰਿੜਨਾ ਹੀ ਸਿੱਖਿਆ ਸੀ ਕਿ ਇੱਕ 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 ਦਿਨ ਰਿੜਦੇ ਰਿੜਦੇ ਗੁਰਗੱਦੀ ਦੇ ਕੋਲ ਚਲੇ ਗਏ। ਤੀਜੇ ਪਾਤਸ਼ਾਹ ਜੀ ਉੱਠ ਕੇ ਕਿਤੇ ਗਏ ਹੋਏ ਸਨ, ਦੀਵਾਨ ਵਿੱਚ ਨਹੀਂ ਸਨ। ਉਦੋਂ ਰਿੜਦੇ ਰਿੜਦੇ ਗੁਰਗੱਦੀ ਤੇ ਜਾ ਬੈਠੇ। ਅਚਾਨਕ ਹੀ ਭਲੇ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਆ ਗਏ ਤੇ ਦੋਹਤਰੇ ਨੂੰ ਪਿਆਰ ਨਾਲ ਚੁੱਕ ਲਿਆ। ਰੱਬ ਬਾਲਕ ਨੂੰ ਚੁੱਕ ਕੇ ਸੀਨੇ ਨਾਲ ਲਾਇਆ, ਚੰਨ ਵਰਗਾ ਮੱਥਾ ਚੁੰਮਿਆ ਤੇ ਭੋਲੇ ਭਾ ਪਾਤਸ਼ਾਹ ਜੀ ਨੇ ਇਹਨਾਂ ਨੂੰ ਪਹਿਲੀ ਅਸੀਸ ਦਿੱਤੀ ਤੇ ਹੋਰ ਵੀ ਕਈ ਵਰ ਬਖਸ਼ੇ। ਸੋ ਉਸ ਪਹਿਲੀ ਅਸੀਸ ਨੇ ਬਾਲ ਰੱਬ ਨੂੰ ਨਾਮ ਦੀ ਰੰਗਤ ਚਾੜ੍ਹ ਦਿੱਤੀ। ਮਾਤਾ ਭਾਨੀ ਦੀਆਂ ਨਾਮ ਦੀਆਂ ਲੋਰੀਆਂ ਨੇ ਇਹਨਾਂ ਨੂੰ ਮਹਾਨ ਬਣਾ ਦਿੱਤਾ ਸੀ। ਗੁਰੂ ਅਰਜਨ ਦੇਵ ਜੀ ਹੌਲੀ ਹੌਲੀ ਜਵਾਨ ਹੁੰਦੇ ਗਏ ਤੇ ਸਮਾਂ ਬੀਤਦਾ ਗਿਆ। ਫਿਰ ਜਦੋਂ ਅਰਜਨ ਦੇਵ ਜੀ ਗੁਰਗੱਦੀ ਤੇ ਅਕਾਲ ਪੁਰਖ ਦਾ ਹੱਥ ਹੈ, ਇਹੋ ਹੀ ਤਨ ਮਨ ਤੇ ਸਵਾਸਾਂ ਦਾ ਮਾਲਕ ਹੈ। ਉਮਰ ਪਿੱਛੋਂ ਤਾਂ ਉੱਤਰ ਹੈ ਕਿ ਜਿਹੜਾ ਸਵਾਸ ਬਾਹਰ ਜਾਂਦਾ ਹੈ, ਉਹਦੇ ਹੁਕਮ ਬਿਨਾਂ ਅੰਦਰ ਨਹੀਂ ਆ ਸਕਦਾ, ਕਿਉਂਕਿ ਸਵਾਸ ਵੀ ਉਸੇ ਦੀ ਦੇਣ ਹੈ ਤੇ ਸਰੀਰ ਵੀ ਉਸੇ ਦੀ ਬਖਸ਼ਿਸ਼ ਹੈ। ਉਹ ਮਾਲਕ ਹੈ, ਸਵਾਸ ਨੂੰ ਸਰੀਰ ਵਿੱਚੋਂ ਲੰਘਣ ਦੇਵੇ ਜਾਂ ਨਾ ਲੰਘਣ ਦੇਵੇ, ਉਹਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲ ਸਕਦਾ। ਸੋ ਪਿਆਰਿਓ, ਇਹ ਸੁਖਮਨੀ ਸਾਹਿਬ ਦਾ ਮਹਾਤਮ ਹੈ। ਇਸ ਨੂੰ ਸਰਵਣ ਕਰਕੇ ਹਿਰਦੇ ਵਿੱਚ ਵਸਾਓ। ਨਾਨਕ ਪਾਤਸ਼ਾਹ ਜੀ ਲੋਕ ਪਰਲੋਕ ਸੁਹੇਲਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।